हरा भारती जनाटी भारतीय जनता पार्टी मोदी मोदी मोदी

जिंदाबाद भारत माता की जय भारत माता की जय श्री नरेंद्र मोदी जी की जय श्री नरेंद्र मोदी जी की जय बक्कर चक्ला ऊपर चक्ला थोड़ा फोटो पर लाओ अरे माता की जय बधाई हो बधाई हो मोदी जी को बधाई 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 हो, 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 ਆਪਲਾ ਨਾਮ ਟੂ ਪੂਰਾ ਜਨਮ ਦਿਨ ਦੀਆਂ ਬਧਾਈ ਹੋ ਮੋਦੀ ਜੀ ਨੂੰ ਬਧਾਈ ਹੋ ਬਧਾਈ ਹੋ ਬਧਾਈ ਅੱਜ ਵਰਲਡ ਲੈਵਲ ਤੇ ਮੋਦੀ ਜੀ ਤੇ ਇੰਡੀਆ ਦੇਖ ਰਹੇ ਹੋ ਜੀ ਸਰ ਸਾਡੇ ਬਹੁਤ ਹੀ ਸਕਾਰਜੋ ਸਮਾਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਉਹਨਾਂ ਦੇ ਅੱਜ 75ਵੇਂ ਜਨਮ ਦਿਨ ਦੀ ਪਹਿਲਤਾ ਸਾਰੇ ਦੇ ਪਤਰੀਆਂ ਬਹੁਤ ਬਹੁਤ ਮੁਬਾਰਕ ਮੈਂ ਕਹਿੰਦਾ ਸਾਡਾ ਦੇਸ਼ ਕਿਸਮਤ ਵਾਲਾ ਜਿਹਨੂੰ ਇਦਾਂ ਦੇ ਪ੍ਰਧਾਨ ਮੰਤਰੀ ਜਿਹੜੇ ਸਾਡੇ ਦੇਸ਼ ਦੀ ਅਗਵਾਈ ਕਰ ਰਹੇ ਨੇ ਪ੍ਰਮਾਤਮਾ ਉਹਨਾਂ ਦੀ ਲੰਮੀ ਆਯੂ ਔਰ ਤੰਦਰੁਸਤ ਸਿਹਤ ਬਖਸ਼ੇ ਤਾਂ ਕਿ ਜਿਹੜਾ ਸਾਡਾ ਦੇਸ਼ ਹੈ ਉਹ ਹੋਰ ਵੀ ਜੋ ਅੱਜ ਦੇਖੋ ਮੈਂਡ ਦੇ ਵਿੱਚ ਸਾਡਾ ਜਿਹੜਾ ਕੰਟਰੀ ਹੈ ਮੀਲ ਪੱਥਰ ਕਾਮਸ਼ ਕਰ ਰਿਹਾ ਹੈ ਤੇ ਹੋਰ ਵੀ ਜੇ ਨਾ ਸਾਡਾ ਦੇਸ਼ ਭਾਰਤੀਆਂ ਦਾ ਨਾਮ ਵਰਡ ਦੇ ਵਿੱਚ ਮੋਦੀ ਜੀ ਦੀ ਗਵਾਈ ਚ ਪੁੱਛਿਆ ਹੋਵੇ ਅੱਜ ਦੇਖੋ ਜਿਹੜੀਆਂ ਦੁਨੀਆ ਦੀਆਂ ਨੰਬਰ 1 ਤਾਕਤਾਂ ਜਿਹੜੇ ਕਿ ਅਮਰੀਕਾ ਦੇ ਰਾਸ਼ਟਰਪਤੀ ਇੰਦਰਾ ਨੇ ਵੀ ਮੁਬਾਰਕਬਾਦ ਦਿੱਤੀ ਤੇ ਪਹਿਲਾਂ ਝਕਾਉਣ ਦੀ ਵੀ ਕੋਸ਼ਿਸ਼ ਕੀਤੀ ਤੇ ਪਰ ਮੋਦੀ ਸਾਡੇ ਜਿਹੜੇ ਕਿ ਇੱਕ ਗ੍ਰਿਹਣ ਨਿਸ਼ਾ ਜਿਹਨਾਂ ਦਾ ਆਪਣੇ ਦੇਸ਼ ਲਈ ਦੇਸ਼ ਨੂੰ ਅੱਗੇ ਲਿਜਾਣ ਲਈ ਦੇਸ਼ ਦੀ ਤਰੱਕੀ ਲਈ ਵਿਕਾਸ ਲਈ ਸੋ ਇਸ ਗੱਲ ਤੇ ਝੁਕੇ ਨਹੀਂ ਆਖਿਰ ਨੂੰ ਦੇਖੋ ਫਿਰ ਅਮਰੀਕਾ ਨੇ ਮੰਨ ਲਿਆ ਵੀ ਅਸੀਂ ਦੁਬਾਰਾ ਜਿਹੜੀ ਗੱਲਬਾਤ ਹੈ ਉਹ ਅਸੀਂ ਟੇਬਲ ਤੇ ਜਿਹੜੀ ਸ਼ੁਰੂ ਕਰਾਂਗੇ ਸੋ ਅੱਜ ਮੋਦੀ ਜੀ ਦੀ ਗਵਾਈ ਦੇ ਵਿੱਚ ਦੇਸ਼ ਜੋ ਸਾਡਾ ਚੌਥੀ ਇਕਨੋਮੀ ਫੋਰਥ ਇਕਨੋਮੀ ਜਿਹੜੀ ਵਰਡ ਦੀ ਬੜੀਆਂ ਵੈ ਔਰ ਉਹ ਹੁਣ ਤੀਜੀ ਜਿਹੜੀ ਥਰਡ ਇਕਨੋਮੀ ਬਣਨ ਜਾ ਰਿਹਾ ਸੋ ਪਰਮਾਤਮਾ ਹੋਰ ਸਾਡੇ ਦੇਸ਼ ਦੀ ਗਵਾਈ ਅਸੀਂ ਕਹਿੰਦੇ ਮੋਦੀ ਜੀ ਕਰਨ ਸਾਡੇ ਦੇਸ਼ ਨੂੰ ਹੋਰ ਅੱਗੇ ਲੈ ਕੇ ਜਾਣ ਤੁਹਾਨੂੰ ਜਨਮ ਦਿਨ ਦੇ ਸਬੰਧ ਤੇ ਬਹੁਤ-ਬਹੁਤ ਮੁਬਾਰਕ। ਲੱਡੂ ਵੰਡਦੇ ਆਂ। ਅੱਜ ਅਸੀਂ ਖੁਸ਼ੀ ਦੇ ਵਿੱਚ ਸਾਰੀ ਲੀਡਰਸ਼ਿਪ ਇਕੱਠੀ ਹੋਈ ਵੀ ਹੈ। ਤੇ ਸੈਣੀ ਸਾਹਿਬ, ਗੋਲਬੀ ਜੀ, ਰਾਣਾ ਜੀ, ਗੁਪਤਾ ਜੀ ਸਾਡੇ ਮੰਡਲ ਤੋਂ ਤਾਂ ਸਾਰੇ ਜਿੰਨੇ ਵੀ ਸਾਰੇ ਜਿੰਨੇ ਵੀ ਸਾਡੇ ਸ਼ਹਿਰ ਦੇ ਹਲਕਾ ਖਰੜ ਦੇ ਜਿਹੜੇ ਲੀਡਰਸ਼ਿਪ ਆ ਉਹ ਸਾਰੇ ਇਕੱਠੇ ਹੋ ਗਏ ਅੱਜ ਖੁਸ਼ੀ ਦੇ ਵਿੱਚ ਜਿਹੜੇ ਲੱਡੂ ਆ ਉਹ ਵੰਡੇ ਜਾ। ਮੈਂ ਅੱਜ ਸਾਰੇ ਖਰੜ ਵਾਸੀਆਂ ਨੂੰ ਔਰ ਸਾਰੇ ਦੇਸ਼ ਵਾਸੀਆਂ ਨੂੰ ਅ ਮੋਦੀ ਜੀ ਦੇ 75ਵੇਂ ਜਨਮ ਦਿਨ ਦੀਆਂ ਬਹੁਤ ਬਹੁ ਮੁਬਾਰਕਾਂ ਦਿਨਾ ਮੋਦੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦੀ ਲੰਬੀ ਉਮਰ ਹੋਵੇ ਸਾਡੇ ਦੇਸ਼ ਦੇ ਇਹ ਪ੍ਰਧਾਨ ਮੰਤਰੀ ਜਿਨ੍ਹਾਂ ਨੇ ਬਾਹਰੀ ਦੇਸ਼ਾਂ ਦੇ ਵਿੱਚ ਵੀ ਭਾਰਤ ਦਾ ਨਾਮ ਰੌਸ਼ਨ ਕੀਤਾ ਜਿੰਨੀਆਂ ਵਰਲਡ ਪਾਵਰਸ ਨੇ ਚਾਹੇ ਰਸ਼ੀਆ ਹੈ ਚਾਹੇ ਚਾਈਨਾ ਹੈ ਚਾਹੇ ਯੂ ਐਸ ਏ ਆਜੋ ਟੇਬਲ ਤੇ ਆਈਆਂ ਹਨ ਭਾਰਤ ਨਾਲ ਗੱਲ ਕਰਕੇ ਭਾਰਤ ਦਾ ਨਾ ਇੱਕ ਵਰਲਡ ਪਾਵਰ ਦੇ ਤੌਰ ਤੇ ਉੱਭਰ ਰਿਹਾ ਹੈ ਸੋ ਜਿੱਥੇ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਾਡੀ ਇਕਨੋਮੀ 4 ਨੰਬਰ ਤੇ ਪਹੁੰਚੀ ਹੋਈ ਹੈ ਬਹੁਤ ਜਲਦੀ ਸਾਡੀ ਇਕਨੋਮੀ 3 ਨੰਬਰ ਤੇ ਆ ਜਾਏਗੀ ਸੋ ਮੋਦੀ ਜੀ ਦੇ ਗੁਆਇਡ ਦੇ ਵਿੱਚ ਜਿੰਨੀਆਂ ਵੀ ਸਕੀਮਾਂ ਚੱਲ ਰਹੀਆਂ ਚਾਹੇ ਸਵਚ ਭਾਰਤ ਹੈ ਚਾਹੇ ਸੋ ਜਿੰਨੀਆਂ ਵੀ ਸਕੀਮਾਂ ਨੇ ਉਹ ਬਹੁਤ ਅੱਛੀ ਤਰ੍ਹਾਂ ਚੱਲ ਰਹੀਆਂ ਨੇ ਜਿਵੇਂ ਕਿ ਹੁਣ ਪਿੱਛੇ ਪੰਜਾਬ ਦੇ ਵਿੱਚ ਹੜ੍ਹ ਆਏ ਉਹਦੇ ਵਿੱਚ ਮੋਦੀ ਜੀ ਆਪ ਆਏ ਤੇ ਉਹਨਾਂ ਨੇ ਅੱਗੇ 1600 ਕਰੋੜ ਰੁਪਏ ਦੀ ਫੌਰੀ ਰਾਹਤ ਦਿੱਤੀ ਹੈ ਔਰ ਸੈਂਟਰਲ ਗਵਰਨਮੈਂਟ ਦੀ ਟੀਮਾਂ ਕੁਮਰੀਆਂ ਵਖਰੇ ਵਖਰੇ ਮੰਤਰੀ ਆ ਰਹੇ ਨੇ ਜਾਇਜਾ ਲਿਆ ਜਾ ਰਿਹਾ ਸੋ ਪੂਰਾ ਪੰਜਾਬ ਤੇ ਉਹਨਾਂ ਨੇ ਨਜ਼ਰ ਬਣਾਈ ਹੋਈ ਹੈ ਸੋ ਜੇ ਸਾਰਾ ਕੁਝ ਠੀਕ ਚੱਲਦਾ ਰਿਹਾ ਤੇ 2027 ਦੀ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਸਰਕਾਰ ਨਾ ਆਏ ਸਾਡੇ ਦੇਸ਼ ਲਈ ਬਹੁਤ ਵੱਡਾ ਹੈ ਅੱਜ ਜਿੱਤੀ ਸਾਰੇ ਨਾਲ ਕੇ ਦੇਸ਼ ਵਾਸੀ ਮੋਦੀ ਜੀ ਦਾ ਜਨਮ ਦਿਨ ਮਨਾ ਰਹੇ ਆ ਤੇ ਅਸੀਂ ਦੁਆ ਕਰਦੇ ਆ ਕਾਮਨਾ ਕਰਦੇ ਆ ਕਿ ਸਾਡੇ ਪ੍ਰਧਾਨ ਮੰਤਰੀ ਦੀ ਸ਼ਤਾਈ ਉਮਰ ਉਹ ਮਾਤ੍ਰਸ਼ਕਤੀ ਉਹ ਮਾਤ੍ਰਸ਼ਕਤੀ ਲਈ ਉਹਨਾਂ ਨੇ ਬਹੁਤ ਕੁਝ ਕੀਤਾ ਹੈ ਸਾਰੀ ਮਾਤ੍ਰਸ਼ਕਤੀ ਬਹੁਤ ਖੁਸ਼ ਹੈ ਮੋਦੀ ਜੀ ਚਿਰ ਯੁੱਗ ਤੱਕ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਰਹੇ ਤੇ ਰਹਿੰਦੀ ਉਮਰ ਪ੍ਰithvi ਤੱਕ ਉਹਨਾਂ ਦਾ ਨਾਮ ਹੋਵੇ ਭਾਰਤੀ ਜਨਤਾ ਪਾਰਟੀ ਜਿੰਦਾਬਾ ਨਰਿੰਦਰ ਭਾਈ ਮੋਦੀ ਜਿੰਦਾਬਾ ਅੱਜ ਭਾਰਤੀ ਜਨਤਾ ਪਾਰਟੀ ਖਰੜ ਦੇ ਵਿੱਚ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਮਨਾਉਣ ਵਾਸਤੇ ਅਸੀਂ ਸਾਰੇ ਖਰੜ ਵਾਸੀ ਅੱਜ ਇੱਥੇ ਇਕੱਠੇ ਹੋਏ ਆ ਸਾਡੇ ਇਸ ਮੰਡਲ ਜਿਨੇ ਦੇ ਬਾਈਸ ਪ੍ਰਧਾਨ ਪਰਮ ਮਨੋਚਾ ਜੀ ਸਾਡੇ ਮੰਡਲ ਜੀ ਦੇ ਪ੍ਰਧਾਨ ਕਰਾਣਾ ਜੀ ਤੇ ਸਾਰੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਪਰਮ ਪਿਤਾ ਪ੍ਰਧਾਨ ਆਤਮਾ ਕੇ ਵਾਹਿਗੁਰੂ ਅਕੀਰਦਾਸ ਕਰਦੇ ਆਂ ਸ੍ਰੀ ਨਰਿੰਦਰ ਮੋਦੀ ਜੀ ਨੂੰ ਹੋਰ ਸਿਹਤ ਦੀ ਕਾਮਯਾਬੀ ਬਖਸ਼ੇ ਤਾਂ ਕਿ ਇਸ ਤੇ ਇਸ ਗਤੀ ਦੇ ਨਾਲ ਸਾਡਾ ਦੇਸ਼ ਅੱਗੇ ਵਧ ਰਿਹਾ ਹੈ ਵਰਲਡ ਦੀ ਚੌਥੀ ਇਕਨੋਮੀ ਬਣ ਗਿਆ ਹਿੰਦੁਸਤਾਨ ਅੱਜ ਵਰਲਡ ਦੇ ਵਿੱਚ ਪਛਾਣਿਆ ਜਾਂਦਾ ਮੋਦੀ ਜੀ ਦੇ ਨਾਮ ਕਰਕੇ ਚਾਈਨਾ ਵਰਗੇ ਦੇਸ਼ ਸਾਡੇ ਨਾਲ ਦੋਸਤੀ ਕਰਨ ਲਈ ਪਿੱਛੇ ਪਿੱਛੇ ਫਿਰ ਰਹੇ ਆ ਕਦੀ ਸਾਨੂੰ ਮੂਵੀ ਨਹੀਂ ਲਾਉਦੇ ਸੀਗੇ ਸੋ ਅਸੀਂ ਮੋਦੀ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਹਨਾਂ ਨੇ ਪੰਜਾਬੀਆਂ ਨੂੰ ਖੜਾ ਦੇ ਇਸ ਮਾੜੇ ਟਾਈਮ ਦੇ ਵਿੱਚ ਸਾਡਾ ਸਾਥ ਦਿੱਤਾ ਇੱਕ ਛੋਟੇ ਬੱਚੇ ਦੇ ਜਨਮ ਤੋਂ ਲੈ ਕੇ ਬਚਪਨ ਤੱਕ ਜੋ ਅਸੀਂ ਸੁੱਮੇ ਸੋਚਿਆ ਕਰਦੇ ਸੀ ਕਿ ਬਾਅਦ ਵਿੱਚਾਂ ਵਿੱਚ ਹੈਲਥੀਅਰ ਦੀ ਸਿਨੇਮਾ ਹੈ ਉਹ ਇੱਥੇ 5-5 ਲੱਖ ਦੀਆਂ 10-10 ਲੱਖ ਦੀਆਂ ਹੈਲਥੀਅਰ ਸਕੀਮਾਂ ਜਿਹੜੀਆਂ ਹੈ ਜਾਇ ਅੰਸ਼ੁਮਨ ਕਾਰਡ ਨਾਲ ਉਹ ਲੋਕਾਂ ਦਾ ਉਹ ਕਰਨ ਵਾਸਤੇ ਕੁੜੀਆਂ ਦੀ ਸਟੱਡੀ ਵਾਸਤੇ ਬੇਟੀ ਪੜਾਓ ਬੇਟੀ ਪੜਾਓ ਯੂਪੀਏ ਪੋਚਵਲ ਯੋਜਨਾ ਦਾ ਲਾਭ ਕੀਤਾ ਹੈ ਲੋਕਾਂ ਨੂੰ ਮਕਾਨ ਬਣਾਉਣ ਵਾਸਤੇ ਇੰਨੀਆਂ ਜ਼ਿਆਦਾ ਯੋਜਨਾਵਾਂ ਆਈਆਂ ਕਿ ਆਪਾਂ ਕਰਨ ਥੱਕ ਜੰਦੇ ਹਾਂ ਪਰਮਪੀਤਾ ਪਰਮਾਤਮਾ ਕੇ ਅਸੀਂ ਅਰਦਾਸ ਕਰਦੇ ਹਾਂ ਕਿ ਜਨਮ ਦਿਨ ਦੇ ਉੱਤੇ ਉਹਨਾਂ ਨੂੰ ਹੋਰ ਸਹਿਤ ਕਾਮਯਾਬੀ ਬਖਸ਼ੇ ਤਾਂ ਕਿ ਉਹ ਹਿੰਦੁਸਤਾਨ ਦਾ ਮਾਰਗਦਰਸ਼ਕ ਬਣਦੇ ਰਹੀਏ ਆਰਟੀਏ ਜਨਤਾ ਪਾਰਟੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਜਗਿੰਦਰ ਵਰਕੇਸ਼ गुप्ता ਮੰਡਲ ਪ੍ਰਧਾਨ ਸਿੰਗਿੰਦਰ ਗੋਲਦੀ ਕੀ ਕੈਸ਼ੀਅਰ ਸੁਭਾਲੇ ਕਮਲ ਜਾਨੀ ਜੀ ਤੇ ਰਣਜੀਤ ਗਿੱਲ ਰਣਜੀਤ ਗਿੱਲ ਜੀ ਤੇ ਬਾਕੀ ਹੋਰ ਮੇਰੇ ਸਾਰੇ ਕਮਲ ਮਨੋਚਾ ਜੀ ਦਾ 22 ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਤੇ ਸਾਰੇ ਅੱਜ ਡੋਡੀ ਜੀ ਦਾ ਜਨਮ ਦਿਨ ਮਨਾਉਣ ਲਈ ਖਰੜ ਸ਼ਹਿਰ ਵਿੱਚ ਇਕੱਠੇ ਹੋਏ ਆ ਤੇ ਪਰਸੋਂ ਕੱਲ ਇਕੱਠੇ ਹੋਏ ਆ ਤੇ ਸਾਰੇ ਸ਼ਹਿਰ ਚ ਅਸੀਂ ਲੱਡੂ ਵੰਡ ਰਹੇ ਆ ਅੱਜ ਰੱਬ ਕਰੇ ਵਾਣ ਕਰੇ ਅਸੀਂ ਚਾਹੁੰਦੇ ਆ ਕਿ ਮੋਦੀ ਜੀ ਕੀ ਆਯੂ ਬਹੁਤ ਬੜੀ ਹੋਵੇ ਤਾਂ ਜੋ ਕਿ ਹਿੰਦੁਸਤਾਨ ਨੂੰ ਕੀ ਪੂਰੇ ਵਰਲਡ ਨੂੰ ਉਹਨਾਂ ਹੀ ਜੋੜਦਾ ਪੂਰੇ ਵਰਲਡ ਚ ਉਹਨਾਂ ਦਾ ਡੰਕਾ ਵੱਜ ਰਿਹਾ ਹੈ ਅੱਜ ਜਿਹੜਾ ਜਨਮ ਦਿਨ ਹੈ ਇਹ ਕੱਲਾ ਹਿੰਦੁਸਤਾਨ ਚ ਨਹੀਂ ਪੂਰੇ ਵਰਲਡ ਚ ਮਨਾਇਆ ਜਾ ਰਿਹਾ ਹੈ ਆਵਣ ਕਰੇ ਜਾ ਰਹੇ ਆ ਟਰੰਪ ਜੀ ਨੇ ਪਹਿਲਾ ਪਹਿਲਾ ਫੋਨ ਆ ਕੇ ਟਰੰਪ ਜੀ ਦਾ ਵਧਾਈ ਦਾ ਆਇਆ ਮੋਦੀ ਜੀ ਨੂੰ ਠੀਕ ਹੈ ਤੇ ਬਸ ਮੈਨਾਂ ਫਿਰ ਸਾਰੇ ਆਪਾਂ ਸਾਰੇ ਸ਼ਹਿਰ ਮੇ ਲੱਡੂ ਵੰਡਣ ਜਾ ਰਹੇ ਆ ਤੇ ਫਿਰ ਦੁਆਰਾ ਭਗਵਾਨ ਅੱਗੇ ਅਰਦਾਸ ਕਰਦਾ ਰੱਬ ਅਗੇ ਅਰਦਾਸ ਕਰਦਾ ਕਿ ਮੋਦੀ ਜੀ ਨੂੰ ਤੰਦਰੁਸਤੀ ਬਖਸ਼ੇ ਤਾਂ ਜੋ ਪੂਰੇ ਹਿੰਦੁਸਤਾਨ ਦਾ ਨਾਮ ਹੋਰ ਅੱਗੇ ਵਧਾ ਸਕੇ ਜਿੱਥੇ ਲੈ ਕੇ ਉਸ ਤੋਂ ਉੱਪਰ ਵੀ ਚਾਇਆ ਜਾਵੇ ਭਾਰਤ ਮਾਤਾ ਕੀ ਜੈ